ਵੈਸੇ ਤਾਂ ਦੋਸਤੀ ਦੀ ਜਿਹੜੀ ਪਰਿਭਾਸ਼ਾ ਹੁੰਦੀ ਹੈ, ਉਹ ਕੇਵਲ ਦੋਸਤੀ ਹੀ ਹੁੰਦੀ ਹੈ, ਭਾਈਚਾਰਾ ਹੁੰਦਾ, ਪਿਆਰ ਮੁਹੱਬਤ ਹੁੰਦੀ ਹੈ, ਇਤਫਾਕ ਹੁੰਦਾ। ਪਰ ਉਮਰ ਦੇ ਇੱਕ ਦੌਰ ਦੇ ਵਿੱਚ ਜਾ ਕੇ, ਇੱਕ ਦੌਰ ਦੇ ਵਿੱਚ ਪਹੁੰਚ ਕੇ ਆਪਣੇ ਕੱਦ ਬੁੱਤ ਦੇ ਹਿਸਾਬ ਦੇ ਨਾਲ ਹੀ ਦੋਸਤੀ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ, ਕਿਉਂਕਿ ਉਮਰ ਦਾ ਉਹ ਦੌਰ 'ਚ ਜਦੋਂ ਅਸੀਂ ਪਹੁੰਚ ਜਾਂਦੇ ਹਾਂ, ਉਹ ਪੜਾਅ ਤੈਅ ਕਰ ਲੈਂਦੇ ਹਾਂ, ਤਾਂ ਉਸ ਵਕਤ ਸਾਨੂੰ ਸਮਝ ਆ ਜਾਂਦਾ ਬਈ ਹੁਣ ਸਾਡੇ ਵਾਸਤੇ ਇਹ ਕੰਮ ਚੰਗਾ ਜਾਂ ਮਾੜਾ। ਉਮਰ ਹੋਵੇ 45 ਸਾਲ ਤੇ ਇਸ ਦੌਰਾਨ ਅਸੀਂ ਜਿਹੜਾ ਵਾ ਆਪੋਜ਼ਿਟ ਸੈਕਸ ਦੇ ਨਾਲ ਜਿਹੜਾ ਦੋਸਤੀ ਕਰ ਲਈਏ ਤੇ ਉਹ ਦੋਸਤੀ ਫਿਰ ਸਾਡੀ ਜਾਨ ਦਾ ਖੌਅ ਬਣ ਜੇ, ਇਹਦੇ ਵਿੱਚ ਫਿਰ ਕਸੂਰਵਾਰ ਕਿਸੇ ਨੂੰ ਨਹੀਂ ਠਹਿਰਾਇਆ ਜਾ ਸਕਦਾ। ਇਹਦੇ ਵਿੱਚ ਕਸੂਰਵਾਰ ਬੰਦਾ ਆਪ ਹੀ ਹੁੰਦਾ। ਕਾਰਨ ਇਹ ਹੁੰਦਾ ਵੀ ਜ਼ਿੰਦਗੀ ਦੇ 45 ਵਿਸਾਖ ਦੇਖੇ ਹੁੰਦੇ, 45 ਦੀਵਾਲੀਆਂ ਦੇਖੀਆਂ ਹੁੰਦੀਆਂ ਤੇ ਬੰਦੇ ਨੂੰ ਚੰਗੀ ਤਰ੍ਹਾਂ ਸਮਝ ਲੱਗ ਚੁੱਕਾ ਹੁੰਦਾ ਜ਼ਿੰਦਗੀ ਦੇ ਵਿੱਚ ਵੀ ਹੁਣ ਮੈਂ ਕੀ ਕਰਨਾ, ਮੈਂ ਕਿਹਦੇ ਨਾਲ ਹੱਥ ਮਿਲਾਉਣਾ, ਮੈਂ ਕਿਹਦੇ ਨਾਲ ਦੋਸਤੀ ਕਰਨੀ ਆ, ਮੈਂ ਕਿਹਦਾ ਫੋਨ ਚੁੱਕਣਾ, ਮੈਂ ਕਿਹਦੇ ਨਾਲ ਚੈਟ ਕਰਨੀ ਆ, ਕਿਹਦੇ ਨਾਲ ਨਹੀਂ ਕਰਨੀ। ਪਰ ਬਾਵਜੂਦ ਇਸ ਦੇ ਜਦੋਂ ਫਿਰ ਇਹੋ ਜਿਹੀ ਗਲਤੀ ਹੋ ਜਾਏ ਤੇ ਫਿਰ ਹਾਲਾਤਾਂ ਦੇ ਉੱਤੇ ਜਾਂ ਮੁਕੱਦਰਾਂ ਨੂੰ ਦੋਸ਼ ਜਿਹੜਾ ਉਹ ਨਹੀਂ ਦਿੱਤਾ ਜਾ ਸਕਦਾ। ਮਾਮਲਾ ਜਿਹੜਾ ਇਹ ਇੱਕ IAS officer, Indian Administrative Services ਦੇ ਇੱਕ ਵੱਡੇ ਅਧਿਕਾਰੀ, ਸੈਕਟਰੀ ਲੈਵਲ ਦੇ ਅਧਿਕਾਰੀ ਦੀ ਪਤਨੀ ਦਾ। ਉਮਰ ਇਹਨਾਂ ਦੀ 45 ਸਾਲ ਹੈ ਤੇ ਇਹਨਾਂ ਦੀ ਦੋਸਤੀ tamilnadu ਦੇ ਇੱਕ ਗੈਂਗਸਟਰ ਨੁਮਾ ਬੰਦੇ ਦੇ ਨਾਲ ਹੋ ਜਾਂਦੀ ਹੈ, ਜਿਹਦਾ ਨਾਮ ਰਾਜਾ ਦੱਸਿਆ ਜਾਂਦਾ। ਰਾਜਾ ਜਿਹੜਾ ਇੱਕ ਗੈਂਗਸਟਰ ਕਿਸਮ ਦਾ ਬੰਦਾ, tamilnadu ਦਾ ਇਹ ਬੰਦਾ ਵਾ, ਤੇ ਉਹਦੇ ਨਾਲ ਇਹ ਜਿਹੜੇ IASofficer ਦੇ ਪਤਨੀ ਸੂਰਿਆ ਜੈ ਜਿਨ੍ਹਾਂ ਦਾ ਨਾਮ ਹੈ, ਉਮਰ ਇਹਨਾਂ ਦੀ 45 ਸਾਲ ਹੈ। ਇਹ ਕਹਿੰਦੇ ਆ ਵੀ ਘਰ 'ਚ ਮੇਰਾ ਜੀ ਨਹੀਂ ਲੱਗਦਾ, ਮੇਰਾ ਦਿਲ ਕਰਦਾ ਵੀ ਮੈਂ ਕੋਈ ਆਪਣਾ ਕਾਰੋਬਾਰ ਕਰਾਂ। ਮੂਲ ਰੂਪ 'ਚ ਇਹ ਜਿਹੜੇ ਸੂਰਿਆ ਜੈ ਹੈਗੇ ਆ, ਇਹ ਵੀ tamilnadu ਦੇ ਹੀ ਰਹਿਣ ਵਾਲੇ, ਸਾਊਥ ਇੰਡੀਆ ਦੇ ਹੀ ਰਹਿਣ ਵਾਲੇ ਆ। ਹੁਣ ਇੱਕ ਪਾਸੇ ਐਡੇ ਵੱਡੇ ਅਧਿਕਾਰੀ ਦੀ ਇਹ ਪਤਨੀ ਹੈ, ਕੋਠੀਆਂ ਨੇ, ਐਡੀਆਂ ਵੱਡੀਆਂ ਵੱਡੀਆਂ ਕੋਠੀਆਂ ਹੁੰਦੀਆਂ IAS ਅਫਸਰਾਂ ਦੀਆਂ ਵੀ ਆਪਾਂ ਤਸੱਵਰ ਵੀ ਨਹੀਂ ਕਰ ਸਕਦੇ। ਇੰਨੇ ਇਲਾਕੇ ਦੇ ਵਿੱਚ ਕਲੋਨੀ ਕੱਟੀ ਜਾਂਦੀ ਹੈ ਮਾੜੀ ਜਿਹੀ, ਜਿੰਨੇ ਇਲਾਕੇ 'ਚ ਇਹਨਾਂ ਦੀਆਂ ਕੋਠੀਆਂ ਹੁੰਦੀਆਂ, 5-5 7-7 ਕਿੱਲਿਆਂ ਦੇ ਵਿੱਚ ਇਹਨਾਂ ਦੀ ਕੋਠੀ ਜਿਹੜੀ ਆ ਉਹ ਬਣੀ ਹੁੰਦੀ ਆ, ਜਿਹੜੀਆਂ ਅੰਗਰੇਜ਼ਾਂ ਵੇਲੇ ਦੀਆਂ, ਖਾਸ ਤੌਰ ਤੇ ਜਿਹੜੀਆਂ ਪੰਜਾਬ 'ਚ ਬਣੀਆਂ ਹੋਈਆਂ, ਬਹੁਤ ਵੱਡੀਆਂ ਕੋਠੀਆਂ ਨੇ। ਹੁਣ ਇਸ ਘਰ ਦੇ ਵਿੱਚ ਪੂਰਾ ਐਸ਼ੋ ਆਰਾਮ ਵੀ ਹੋਵੇ, ਨੌਕਰ ਚਾਕਰ ਵੀ ਹੋਣ, ਗੱਡੀਆਂ ਵੀ ਹੋਣ, ਜਿੱਥੇ ਤੁਸੀਂ ਜਾਓ ਸਲੂਟ ਵੀ ਵੱਜਦੇ ਹੋਣ, ਤੇ ਉਮਰ ਵੀ ਤੁਹਾਡੀ ਜਿਹੜੀ ਆ ਉਹ 45 ਸਾਲ ਹੋਵੇ ਤੇ ਫਿਰ ਤੁਸੀਂ ਕਹੋ ਮੇਰਾ ਦਿਲ ਨਹੀਂ ਲੱਗਦਾ, ਤਾਂ ਇਹਦੇ ਵਿੱਚ ਫਿਰ ਗਲਤੀ ਤੁਹਾਡੀ ਆਪਣੀ ਆ। ਜੇ ਤੁਹਾਡਾ ਦਿਲ ਨਹੀਂ ਲੱਗਦਾ, ਤੁਸੀਂ ਕੋਈ ਹੋਰ ਕੰਮ ਕਰ ਲਓ, ਤੁਸੀਂ ਕੋਈ NGO join ਕਰ ਲਓ, ਤੁਸੀਂ ਕੋਈ ਬੱਚਿਆਂ ਨੂੰ ਜਿਹੜਾ ਵਾ ਉਹ ਪੜ੍ਹਾਉਣ ਦਾ ਕੰਮ ਸ਼ੁਰੂ ਕਰ ਦਿਓ, ਤੁਸੀਂ ਕੋਈ ਔਰਤਾਂ ਜਾਂ ਲੜਕੀਆਂ ਜਿਹੜੀਆਂ ਕੋਈ ਸਿਲਾਈ ਕਢਾਈ ਦਾ ਕੋਈ ਸੈਂਟਰ ਜਿਹੜਾ ਸ਼ੁਰੂ ਕਰ ਲਓ, ਕਿਉਂਕਿ ਤੁਹਾਡੇ ਤੇ ਜਿਹੜੇ ਪਤੀ ਨੇ ਉਹੀ ਐਡੇ ਵੱਡੇ ਅਫਸਰ ਆ ਵੀ ਉਹਨਾਂ ਨੇ ਚੁਟਕੀ ਮਾਰਨੀ ਆ, ਤੁਹਾਡੇ ਵਾਸਤੇ ਕੋਈ ਵੀ ਜਿਹੜਾ ਕੰਮ ਆ ਉਹ ਜਿਹੜਾ ਹੋ ਜਾਣਾ। ਪਰ ਬਹਰਹਾਲ ਜਦੋਂ ਸੂਰਿਆ ਨੂੰ ਲੱਗਾ ਵੀ ਮੇਰਾ ਹੁਣ ਇੱਥੇ ਦਿਲ ਨਹੀਂ ਲੱਗਦਾ ਐਡੀ ਵੱਡੀ ਕੋਠੀ ਦੇ ਵਿੱਚ, ਤੇ ਉਸੇ ਦੌਰਾਨ ਇਹਨਾਂ ਦੀ ਦੋਸਤੀ ਜਦੋਂ tamilnadu ਦੇ ਇੱਕ ਗੈਂਗਸਟਰ ਨੁਮਾ ਬੰਦਾ ਜਿਹਦਾ ਨਾਂ ਸੈਂਥਿਲ ਰਾਜਾ ਸ਼ਾਇਦ, ਉਹਦੇ ਨਾਲ ਹੋ ਜਾਂਦੀ ਆ। ਇਹ ਕੀ ਕਰਦੇ ਆ ਮੈਡਮ, ਘਰ ਛੱਡ ਕੇ ਉਹਦੇ ਨਾਲ ਭੱਜ ਜਾਂਦੇ ਆ।
ਜਦੋਂ ਉਹਦੇ ਨਾਲ ਭੱਜ ਜਾਂਦੇ ਆ ਤਾਂ ਫਿਰ ਕਿਉਂਕਿ ਉਹ ਬੰਦਾ ਥੋੜਾ ਜਿਹਾ ਇਦਾਂ ਦਾ ਸੀਗਾ ਤੇ ਉਹਦੇ ਨਾਲ ਫਿਰ ਅੱਗੋਂ ਵੀ ਜਿਹੜੀ ਜੋਟੀ ਆ, ਉਹਦੀ ਜੁੰਡਲੀ, ਉਹ ਵੀ ਇਦਾਂ ਦੀ ਹੋਣੀ ਸੀ। ਇਸੇ ਦੌਰਾਨ ਇਹ ਇੱਕ ਆਪਣਾ ਕਾਰੋਬਾਰ ਸ਼ੁਰੂ ਕਰਦੇ ਆ। ਕੁਝ ਪੈਸੇ ਇਹਨਾਂ ਕੋਲ ਹੁੰਦੇ ਆ, ਐਡੇ ਵੱਡੇ ਅਫਸਰ ਦੇ ਪਤਨੀ ਹੁੰਦੇ ਆ, ਪੈਸੇ ਜੋੜੇ ਹੁੰਦੇ ਆ, ਪੈਸੇ ਹੁੰਦੇ ਆ, ਤਾਂ ਉਹ ਇਹਨਾਂ ਨੂੰ ਨੁਕਸਾਨ ਹੋ ਜਾਂਦਾ। ਹੁਣ ਇਸ ਸਭ ਦੇ ਵਿੱਚ ਐਂਟਰੀ ਹੁੰਦੀ ਆ ਇੱਕ ਹੋਰ ਔਰਤ ਦੀ। ਦੱਸਿਆ ਜਾਂਦਾ ਵੀ ਇਸ ਸੂਰਿਆ ਜੈ ਦੇ ਕੋਲ ਜਿੰਨੀ ਪੁਸ਼ਤੈਨੀ ਜਗ੍ਹਾ ਸੀਗੀ, ਮਤਲਬ ਇਹਨਾਂ ਦੇ ਪੇਰੈਂਟਸ ਵੱਲੋਂ ਜਿਹੜੀ ਇਹਨਾਂ ਨੂੰ ਮਿਲੀ ਸੀਗੀ, ਉਹ ਕਿਤੇ ਇਹਨਾਂ ਨੇ ਵੇਚ-ਵੂਚ ਦਿੱਤੀ। ਜਦੋਂ ਇਹਨਾਂ ਨੇ ਵੇਚ ਦਿੱਤੀ ਤੇ ਕੰਮ ਇਹਨਾਂ ਦਾ ਚੱਲਿਆ ਨਹੀਂ, ਤੇ ਫਿਰ ਇਹਨਾਂ ਨੇ ਜਿਹੜਾ ਇਹਨਾਂ ਨੇ ਇੱਕ ਭਾਈਵਾਲ ਇੱਕ ਹੋਰ ਲੇਡੀ ਨੂੰ ਆਪਣਾ ਪਾਰਟਨਰ ਬਣਾਇਆ ਸੀ, ਜਿਹਦਾ ਨਾਮ ਲక్ష్ਮੀ ਸੀਗਾ, ਉਹਨੂੰ ਕਿਹਾ ਵੀ ਤੁਸੀਂ ਸਾਡੇ ਬਕਾਇਆ ਰਾਸ਼ੀ ਜਿਹੜੀ ਆ ਉਹ ਦੇ ਦਿਓ। ਪਰ ਹੁਣ ਉਸ ਔਰਤ ਨੂੰ ਵੀ ਪਤਾ ਸੀਗਾ ਵੀ ਇਹ ਘਰੋਂ ਭੱਜੀ ਹੋਈ ਆ, ਭਾਵਾਂ ਇੱਕ ਬਹੁਤ ਵੱਡੇ ਅਫਸਰ ਦੀ ਇਹ ਵਾਈਫ ਹੈਗੀ ਆ, ਪਰ ਹੁਣ ਇਹਦੇ ਪਿੱਛੇ ਕਿਸੇ ਨੇ ਆਉਣਾ ਨਹੀਂ। ਇਹ ਤੇ ਪਤਾ ਹੀ ਲੱਗ ਜਾਂਦਾ ਜਦੋਂ ਅਸੀਂ, ਮਤਲਬ ਇੱਕ ਕਹਾਵਤ ਆ ਨਾ ਵੀ ਹੱਥ ਚੁੱਕ ਲਿਆ ਜਾਂ ਚਪੇੜ ਮਾਰਤੀ, ਇੱਕੋ ਹੀ ਗੱਲ ਆ ਵੀ ਹੁਣ ਤੇ ਘਰੋਂ ਭੱਜ ਚੁੱਕੀ ਆ, ਡਿਵੋਰਸ ਦਾ ਕੇਸ ਇਹਦਾ ਸ਼ੁਰੂ ਹੋ ਗਿਆ, ਪਿੱਛੇ ਇਹਦੇ ਕਿਸੇ ਨੇ ਆਉਣਾ ਨਹੀਂ, ਜੋ ਬੋਲਦੀ ਆ ਬੋਲੀ ਜਾਵੇ, ਪੈਸੇ ਜਦੋਂ ਹੋਣਗੇ ਦੇ ਦੇਵਾਂਗੇ। ਜਦੋਂ ਇਹ ਸੂਰਿਆ ਪਰੇਸ਼ਾਨ ਹੋ ਜਾਂਦੀ ਆ ਵੀ ਹੁਣ ਪੈਸੇ ਮਿਲਦੇ ਨਹੀਂ ਪਏ, ਤਾਂ ਫਿਰ ਇਹ ਆਪਣੇ ਦੋਸਤ ਰਾਜੇ ਦੇ ਨਾਲ ਮਿਲ ਕੇ ਸਲਾਹ ਕਰਦੀ ਆ ਵੀ ਇਹਦਾ ਇੱਕ 11 ਸਾਲ ਦਾ ਮੁੰਡਾ ਹੈਗਾ ਲక్ష్ਮੀ ਦਾ, ਕਹਿੰਦੇ ਆਪਾਂ ਅਗਵਾ ਕਰ ਲੈਂਦੇ ਆ। ਇਹ ਉਸ ਬੱਚੇ ਨੂੰ ਮਦੁਰਾਈ ਤੋਂ, ਜਿਹੜਾ ਉੱਥੇ ਸਾਊਥ ਇੰਡੀਆ 'ਚ ਇੱਕ ਸ਼ਹਿਰ ਆ, ਉੱਥੋਂ ਉਹਨੂੰ ਇਹ ਜਿਹੜਾ ਅਗਵਾ ਕਰ ਲੈਂਦੇ ਆ। ਅਗਵਾ ਕਰਕੇ ਉਹਦੇ ਕੋਲੋਂ ਮੰਗਦੇ ਆ ਰੁਪਈਆ 2 ਕਰੋੜ। ਕਹਿੰਦੇ ਵੀ ਤੂੰ ਸਾਨੂੰ ਜੇ 2 ਕਰੋੜ ਦੇਂਗੀ ਤੇ ਤੇਰਾ ਬੱਚਾ ਜਿਹੜਾ ਤੈਨੂੰ ਦੇ ਦੇਵਾਂਗੇ। ਹੁਣ ਕਿਉਂਕਿ ਇੱਕ ਜੁਰਮ ਉਹ ਕਰ ਚੁੱਕੀ ਆ ਘਰੋਂ ਭੱਜਣ ਦਾ, ਫਿਰ ਹੌਲੀ ਹੌਲੀ ਉਹਨੂੰ ਪਤਾ ਵੀ ਆ ਵੀ ਉਹ ਜਿਹੜਾ ਇਹਦਾ ਦੋਸਤ ਆ ਉਹ ਗੈਂਗਸਟਰ ਕਿਸਮ ਦਾ, ਤਾਂ ਫਿਰ ਬੰਦੇ ਦਾ ਝਾਕਾ ਜਿਹੜਾ ਨਾ ਉਹ ਖੁੱਲ ਜਾਂਦਾ ਹੁੰਦਾ, ਫਿਰ ਬੰਦਾ ਪਿੱਛੇ ਮੁੜਦਾ ਨਹੀਂ ਹੁੰਦਾ। ਹੁਣ ਹੁੰਦਾ ਕੀ ਆ, ਜਦੋਂ ਪੁਲਿਸ ਨੂੰ ਪਤਾ ਲੱਗਦਾ ਵੀ ਇੱਕ ਬੱਚਾ ਜਿਹੜਾ ਉਹ ਅਗਵਾ ਹੋ ਗਿਆ, ਪੁਲਿਸ ਪੱਬਾਂ ਭਾਰ ਹੋ ਜਾਂਦੀ ਆ। ਜਦੋਂ ਪੁਲਿਸ ਨੂੰ ਪਤਾ ਲੱਗਦਾ ਵੀ ਇੱਕ ਲੇਡੀ ਇਨਵੋਲਵ ਹੈ ਜਿਹਦਾ ਨਾਂ ਸੂਰਿਆ ਜੈ ਹੈ ਤੇ ਦੱਸਿਆ ਜਾਂਦਾ ਵੀ ਇੱਕ IAS ਅਫਸਰ ਦੀ ਪਤਨੀ ਆ, ਤਾਂ ਵੱਡੇ ਲੈਵਲ ਦੇ ਉੱਤੇ ਤਾਰਾਂ ਜਿਹੜੀਆਂ ਨੇ ਉਹ ਖੜਕ ਜਾਂਦੀਆਂ ਵੀ ਕੀ ਇਹ ਵਾਕਿਆ ਸੱਚ ਗੱਲ ਹੈ ਵੀ ਇਸ ਬੱਚੇ ਨੂੰ ਅਗਵਾ ਕਰਨ ਦੇ ਵਿੱਚ ਵਾਕਈ ਇੱਕ ਸੈਕਟਰੀ ਲੈਵਲ ਦੇ ਜਿਹੜਾ ਅਧਿਕਾਰੀ ਆ ਉਹਦੀ ਪਤਨੀ ਦਾ ਹੱਥ ਹੈ। ਤਾਂ ਇਹ ਬਿਲਕੁਲ ਦਰੁਸਤ ਚੀਜ਼ਾਂ ਜਦੋਂ ਪਾਈ ਜਾਂਦੀਆਂ ਤੇ ਸੈਕਟਰੀ ਸਾਹਿਬ ਵੀ ਇਜਾਜ਼ਤ ਦੇ ਦਿੰਦੇ ਆ ਵੀ ਤੁਸੀਂ ਜਿਹੜੀ ਕਾਰਵਾਈ ਕਰਨੀ ਆ ਕਰੋ, ਮੈਂ ਡਿਵੋਰਸ ਦਾ ਕੇਸ ਆਲਰੇਡੀ ਕੀਤਾ ਹੋਇਆ ਵੀ ਮੈਂ ਇਸ ਔਰਤ ਦੇ ਨਾਲ ਰਹਿਣਾ ਨਹੀਂ ਚਾਹੁੰਦਾ। ਹੁਣ ਜਦੋਂ ਇਸ ਔਰਤ ਨੂੰ ਇਹ ਅਹਿਸਾਸ ਹੁੰਦਾ ਕਿ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਗਲਤੀ ਕਰ ਲਈ ਆ ਵੀ ਮੈਂ ਐਸ਼ੋ ਆਰਾਮ ਛੱਡ ਕੇ, ਸ਼ਾਨੋ ਸ਼ੌਕਤ ਛੱਡ ਕੇ ਆ ਕਿੱਥੇ ਧੱਕੇ ਖਾ ਰਹੀ ਆ, ਤੇ ਫਿਰ ਇਹ ਇਰਾਦਾ ਕਰਦੀ ਆ ਵੀ ਮੈਂ ਵਾਪਸ ਆਪਣੇ ਪਤੀ ਦੇ ਕੋਲ ਜਾਵਾਂ। ਹੁਣ ਪਤੀ ਦੇਵ ਐਡੇ ਵੱਡੇ ਅਧਿਕਾਰੀ ਆ, ਉਹਨਾਂ ਨੂੰ ਵੀ ਪਤਾ ਹੁੰਦਾ ਵੀ ਹੁਣ ਮੇਰੇ ਨਾਲ ਕੀ ਹੋਣ ਵਾਲਾ, ਤਾਂ ਉਹ ਆਪਣੀ ਕੋਠੀ ਆਪਣੇ ਸਟਾਫ ਨੂੰ ਫੋਨ ਕਰਕੇ ਇਹ ਕਹਿ ਦਿੰਦੇ ਆ ਵੀ ਅੱਜ ਭਲਕੇ ਸੂਰਿਆ ਨੇ ਵਾਪਸ ਆ ਜਾਣਾ, ਮੈਂ ਘਰ ਨਾ ਹੋਵਾਂ, ਮੈਂ ਹੋਵਾਂ, ਤੁਸੀਂ ਗੇਟ ਬਿਲਕੁਲ ਨਹੀਂ ਖੋਲ੍ਹਣਾ, ਉਹਨੂੰ ਅੰਦਰ ਨਹੀਂ ਆਉਣ ਦੇਣਾ, ਉਹਨੇ ਇੱਕ ਜੁਰਮ ਕੀਤਾ ਹੋਇਆ, tamilnadu ਦੀ ਪੁਲਿਸ ਜਿਹੜੀ ਆ ਉਹਦਾ ਪਿੱਛਾ ਕਰਦੀ ਪਈ ਆ, ਐਵੇਂ ਅਸੀਂ ਕਿਸੇ ਲਫੜੇ 'ਚ ਫਸ ਜਾਵਾਂਗੇ, ਕਿਉਂਕਿ ਡਿਵੋਰਸ ਦਾ ਕੇਸ ਮੈਂ ਪਹਿਲਾਂ ਹੀ ਇਹਦੇ ਖਿਲਾਫ ਜਿਹੜਾ ਦਾਇਰ ਕਰ ਚੁੱਕਾ, ਕਿਉਂਕਿ 8-9 ਮਹੀਨੇ ਤੇ ਕਹਿੰਦੇ ਇਹਨੂੰ ਘਰੋਂ ਭੱਜੀ ਨੂੰ ਹੋ ਗਏ ਆ।
ਔਰ 21 ਜੁਲਾਈ ਵਾਲੇ ਦਿਨ ਹੁੰਦਾ ਵੀ ਇਦਾਂ ਹੀ ਆ, ਜਦੋਂ ਇਹ ਸੂਰਿਆ ਉੱਥੇ ਪਹੁੰਚ ਜਾਂਦੀ ਆ ਵਾਪਸ ਗੁਜਰਾਤ ਦੇ ਵਿੱਚ ਜਿੱਥੇ ਇਹਦੇ ਪਤੀ ਪੋਸਟਡ ਸੀਗੇ, ਤਾਂ ਇਹ ਬੜਾ ਮਿੰਨਤ ਤਰਲਾ ਕਰਦੀ ਆ ਵੀ ਗੇਟ ਖੋਲੋ, ਮੈਨੂੰ ਅੰਦਰ ਆਉਣ ਦਿਓ। ਤਾਂ ਸਟਾਫ ਮਨਾ ਕਰ ਦਿੰਦਾ ਵੀ ਸਾਹਿਬ ਦੇ ਹੁਕਮ ਆ, ਇਹ ਦਰਵਾਜ਼ੇ ਤੁਹਾਡੇ ਵਾਸਤੇ ਨਹੀਂ ਖੋਲੇ ਜਾ ਸਕਦੇ। ਇਹਨੂੰ ਇਹ ਵੀ ਪਤਾ ਹੁੰਦਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਹੁਣ ਜਿਹੜਾ ਸਭ ਥਾਂ ਤੋਂ ਦਰਵਾਜ਼ੇ ਬੰਦ ਆ, ਇੱਕੋ ਹੀ ਦਰਵਾਜ਼ਾ ਬਚਦਾ, ਤੇ ਇਹ ਆਪਣੀ ਪਰਸ ਦੇ ਵਿੱਚ ਕੋਈ ਨਸ਼ੀਲਾ ਪਦਾਰਥ ਜਿਹੜਾ ਵਾ, ਉਹ ਜ਼ਹਿਰੀਲਾ ਪਦਾਰਥ ਮਾਫ ਕਰਨਾ, ਉਹ ਨਾਲ ਲੈ ਕੇ ਆਈ ਹੁੰਦੀ ਆ। ਜਦੋਂ ਇਹ 2-4 ਘੰਟੇ ਉੱਥੇ ਪਿੱਟਦੀ ਆ ਵੀ ਦਰਵਾਜ਼ਾ ਖੋਲੋ, ਮੇਰੇ ਤੋਂ ਗਲਤੀ ਹੋ ਗਈ, ਉਹ ਕਹਿੰਦੇ ਨਹੀਂ ਜੀ, ਸਾਨੂੰ ਸਾਹਿਬ ਦਾ ਹੁਕਮ ਹੈ, ਅਸੀਂ ਦਰਵਾਜ਼ਾ ਨਹੀਂ ਖੋਲ ਸਕਦੇ। ਤੇ ਫਿਰ ਉਹ ਇਹ ਜਿਹੜਾ ਜ਼ਹਿਰੀਲਾ ਪਦਾਰਥ ਨਿਗਲ ਲੈਂਦੀ ਆ ਤੇ ਆਪਣੀ ਜ਼ਿੰਦਗੀ ਜਿਹੜੀ ਆ ਸਮਾਪਤ ਕਰ ਲੈਂਦੀ ਆ। ਹੁਣ 45 ਸਾਲ ਇਹਨਾਂ ਦੀ ਉਮਰ, ਜਿਵੇਂ ਮੈਂ ਪਹਿਲਾਂ ਦੱਸਿਆ, ਕਿਹੜੇ ਪਾਸੇ ਨੂੰ ਇਹ ਤੁਰ ਪਏ, ਇੱਕ ਤੋਂ ਬਾਅਦ ਇੱਕ ਗਲਤੀ ਕਰਦੇ ਰਹੇ। ਠੀਕ ਆ, ਤੁਹਾਡਾ ਦਿਲ ਨਹੀਂ ਸੀ ਲੱਗਦਾ, ਤੁਸੀਂ 2-4 ਦਿਨ ਆਪਣੇ ਉੱਥੇ tamilnadu ਘਰ ਰਹਿ ਕੇ ਵਾਪਸ ਆ ਜਾਂਦੇ। ਦੋਸਤ ਜਿਹੜੇ ਪੁਰਾਣੇ ਸੀਗੇ, ਸਕੂਲ ਜਾਂ ਕਾਲਜ ਦੇ ਹੋਣਗੇ ਜਾਂ ਕਿਸੇ ਸਰਕਲ ਚੋਂ ਹੋਣਗੇ, ਉਹਨਾਂ ਨਾਲ ਗੰਢ ਤੁੱਪ ਕਰਨ ਦੀ ਕੀ ਲੋੜ ਸੀਗੀ? ਗੰਢ ਤੁੱਪ ਕਰ ਲਈ ਤੇ ਗਾਂਹ ਤੋਂ ਗਾਂਹ ਤੁਸੀਂ ਫਸਦੇ ਗਏ। ਉਹ ਰਾਜਾ ਸੀਗਾ ਜਿਹੜਾ, ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਬੱਚਾ ਪੁਲਿਸ ਨੇ ਛੁਡਾ ਲਿਆ, ਬੱਚਾ ਵਾਪਸ ਉਸ ਔਰਤ ਨੂੰ ਦੇ ਦਿੱਤਾ ਜਿਹਦੇ ਕੋਲੋਂ 2 ਕਰੋੜ ਰੁਪਈਆ ਮੰਗਦੇ ਸੀਗੇ। ਰਾਜੇ ਦੀ ਹੋਰ 5-7 ਸਾਲ 10 ਸਾਲ ਬਾਅਦ ਜ਼ਮਾਨਤ ਹੋ ਜਾਣੀ ਹੈ। ਤੇ ਇਸ ਪੂਰੇ ਮਾਮਲੇ ਦੇ ਵਿੱਚ ਜਾਨ ਗਵਾ ਬੈਠੀ ਸੂਰਿਆ, ਜਿਹਦਾ ਘਰ ਦਿਲ ਨਹੀਂ ਸੀ ਲੱਗਦਾ, ਤੇ ਬਦਨਾਮੀ ਕਰਾਈ ਇੱਕ ਐਡੇ ਵੱਡੇ ਆਫੀਸਰ ਦੀ, ਜਿਹਦਾ ਇੱਕ ਕੱਦ ਬੁੱਤ ਆ, ਸੈਕਟਰੀ ਲੈਵਲ ਦਾ ਬੰਦਾ, ਤੇ ਮਾਮਲਾ ਕੀ ਸੀਗਾ ਵੀ ਸਾਡਾ ਦਿਲ ਨਹੀਂ ਲੱਗਦਾ ਘਰ।
Subscribe to One India channel and never miss an update.